ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ। ਸਾਲ 1847 Scottish chemist James Young England ਦੇ ਅਲਫਰੇਟਨ ਦੀ ਇੱਕ ਕੋਲੇ ਦੀ ਖਾਣ ਵਿੱਚ ਕੁਝ ਸੈਂਪਲ ਲੈਣ ਲਈ ਗਏ, ਪਰ ਉੱਥੇ ਉਹਨਾਂ ਨੇ ਗੂੜ੍ਹੇ ਕਾਲੇ ਰੰਗ ਦੇ ਇੱਕ ਲਿਕੁਇਡ ਨੂੰ ਦੇਖਿਆ ਜੋ ਬੂੰਦ-ਬੂੰਦ ਕਰਕੇ ਰਿਸ ਰਿਹਾ ਸੀ। ਸੈਂਪਲ ਲੈਬ ਵਿੱਚ ਲੈ ਆਉਂਦੇ ਨੇ, ਲਿਕੁਇਡ ਨੂੰ ਸਲੋ ਹੀਟ ਤੇ ਗਰਮ ਕਰਦੇ ਨੇ ਤੇ ਦੇਖਦੇ ਨੇ ਕਿ ਲਿਕੁਇਡ ਵੈਕਸ ਯਾਨੀ ਕਿ ਮੋਮ ਵਿੱਚ ਬਦਲ ਗਿਆ। ਇਸ ਨੂੰ ਉਹ ਥੋੜੀ ਦੇਰ ਬਾਅਦ ਅੱਗ ਲਾ ਕੇ ਦੇਖਦੇ ਨੇ। ਇਹ ਵੈਕਸ ਇੱਕ ਐਨਰਜੈਟਿਕ ਆਇਲ ਵਿੱਚ ਤਬਦੀਲ ਹੋ ਜਾਂਦੀ ਹੈ, ਜਿਸ ਨੂੰ ਪੈਰਾਫਿਨ ਜਾਂ ਕੈਰੋਸਿਨ ਆਇਲ ਕਿਹਾ ਜਾਂਦਾ ਹੈ। ਕੈਰੋਸਿਨ ਨੂੰ ਪੰਜਾਬੀ ਵਿੱਚ ਮਿੱਟੀ ਦਾ ਤੇਲ ਵੀ ਕਹਿੰਦੇ ਨੇ। ਪਰ ਉਸ ਸਮੇਂ ਉਹਨਾਂ ਨੇ ਇਸ ਵੈਕਸ ਦੀ ਵਰਤੋਂ ਲੈਂਪ ਬਣਾਉਣ ਵਿੱਚ ਕੀਤੀ। ਪਰ ਕੌਣ ਜਾਣਦਾ ਸੀ ਸਿਰਫ ਇਸ ਤੋਂ ਇੱਕ ਲੈਂਪ ਨਹੀਂ ਜਲਾਇਆ ਜਾ ਸਕਦਾ, ਹੋਰ ਬਹੁਤ ਸਾਰੇ ਪ੍ਰੋਡਕਟ ਬਣਾਏ ਜਾ ਸਕਦੇ ਨੇ, ਜਿਸ ਨਾਲ ਅੱਜ ਆਪਣਾ ਪੂਰਾ ਸੰਸਾਰ ਚੱਲ ਰਿਹਾ ਹੈ। ਹਾਂਜੀ, ਆਪਾਂ ਗੱਲ ਕਰ ਰਹੇ ਹਾਂ ਪੈਟਰੋਲੀਅਮ ਦੀ। ਦੋਸਤੋ, ਪੈਟਰੋਲੀਅਮ ਵਿਸ਼ਾਲ ਖੂਹਾਂ ਜਾਂ ਤਲਾਬਾਂ ਵਿੱਚ ਜੋ ਧਰਤੀ ਦੇ ਥੱਲੇ ਹੁੰਦੇ ਨੇ, Crude oil ਜਾਂ ਕੱਚੇ ਤੇਲ ਦੇ ਰੂਪ ਵਿੱਚ ਹੁੰਦਾ ਹੈ। ਪਰ ਇੰਨੇ ਵੱਡੇ ਵਿਸ਼ਾਲ ਖੂਹਾਂ ਦੇ ਵਿੱਚ ਧਰਤੀ ਹੇਠਾਂ ਕੱਚਾ ਤੇਲ ਆਉਂਦਾ ਕਿੱਥੋਂ ਹੈ? ਲੱਖਾਂ ਸਾਲ ਪਹਿਲਾਂ ਧਰਤੀ ਦੇ ਸਮੁੰਦਰ ਜੀਵਨ ਨਾਲ ਭਰੇ ਹੋਏ ਸਨ। ਛੋਟੇ ਸਮੁੰਦਰੀ ਜੀਵ ਅਤੇ ਪੇੜ ਪੌਦੇ, ਐਲਗੀ ਅਤੇ ਪਲੈਂਕਟਨ। ਜਦੋਂ ਇਹ ਮਰਨੇ ਸ਼ੁਰੂ ਹੋਏ ਤਾਂ ਇਹਨਾਂ ਦੇ ਮਰੇ ਹੋਏ ਅੰਸ਼ ਸਮੁੰਦਰ ਤਲ ਤੇ ਲੇਅਰ ਬਣਾ ਕੇ ਸੈੱਟ ਹੋਣ ਲੱਗੇ। ਸਮਾਂ ਬੀਤਦਾ ਗਿਆ, ਇਹ ਲੇਅਰ ਹੋਰ ਲੇਅਰਾਂ ਦੇ ਥੱਲੇ ਦੱਬਣੀਆਂ ਸ਼ੁਰੂ ਹੋ ਗਈਆਂ। ਬਹੁਤ ਜ਼ਿਆਦਾ ਗਰਮ ਟੈਂਪਰੇਚਰ ਤੇ ਜ਼ਿਆਦਾ ਪ੍ਰੈਸ਼ਰ ਨਾਲ ਇਹ ਪਰਿਵਰਤਨਸ਼ੀਲ ਪ੍ਰਕਿਰਿਆ, ਜਿਸ ਨੂੰ ਡਾਇਨੇਸਿਸ ਵੀ ਕਹਿੰਦੇ ਨੇ, ਪੈਟਰੋਲੀਅਮ ਨੂੰ ਬਣਾਉਣ ਵਿੱਚ ਪਹਿਲਾ ਕਦਮ ਸੀ। ਇਸ ਡਾਇਜੇਨਿਸ ਪ੍ਰਕਿਰਿਆ ਵਿੱਚ ਇੱਕ ਹੋਰ ਆਰਗੈਨਿਕ ਮਟੀਰੀਅਲ ਕੋਰੇਜ਼ੋਨ ਵਿੱਚ ਬਦਲ ਜਾਂਦਾ ਹੈ। ਜਿਉਂ ਤਾਪਮਾਨ ਹੋਰ ਜ਼ਿਆਦਾ ਵੱਧਦਾ ਹੈ ਤਾਂ ਕੋਰੇਜ਼ਨ ਮਟੀਰੀਅਲ ਕੱਚੇ ਤੇਲ Crude oil ਵਿੱਚ ਬਦਲ ਕੇ ਇੱਕ ਹੋਰ ਪ੍ਰੋਸੈਸ ਵਿੱਚੋਂ ਲੰਘਦਾ ਹੈ, ਕੈਟਾਜੈਨੇਸਿਸ। ਇਹ Crude oil ਧਰਤੀ ਦੇ ਹੇਠਾਂ ਪੱਥਰਾਂ ਚਟਾਨਾਂ ਨਾਲ ਟਕਰਾਉਂਦਾ ਹੋਇਆ ਉਦੋਂ ਤੱਕ ਲਗਾਤਾਰ ਚੱਲਦਾ ਹੈ ਜਦੋਂ ਤੱਕ ਇਹ ਕਿਸੇ ਖੂਹ ਜਾਂ ਤਲਾਬ ਵਿੱਚ ਇਕੱਠਾ ਨਹੀਂ ਹੋ ਜਾਂਦਾ। ਦੋਸਤੋ, ਆਮ ਤੌਰ ਤੇ ਇਹਨਾਂ ਖੂਹਾਂ ਦਾ ਡਾਇਆਮੀਟਰ 1,18,000 ਕਿਊਬਿਕ ਮੀਟਰ ਹੁੰਦਾ ਹੈ। ਕਦੇ-ਕਦੇ ਇਹਨਾਂ ਖੂਹਾਂ ਦਾ ਸਾਈਜ਼ ਇੰਨਾ ਵੱਡਾ ਹੁੰਦਾ ਹੈ ਕਿ ਇਹਨਾਂ ਵਿੱਚ 16 ਮਿਲੀਅਨ ਗੈਲਨ Crude oil ਮਿਲਦਾ ਹੈ। ਤੇ ਹੁਣ ਇਹ ਸਾਡੇ ਤੇ ਨਿਰਭਰ ਕਰਦਾ ਹੈ ਕਿ ਇਹ ਲੁਕੇ ਹੋਏ ਖੂਹਾਂ ਨੂੰ ਕਿਵੇਂ ਲੱਭਣਾ ਅਤੇ ਇਹਨਾਂ ਵਿੱਚੋਂ ਤੇਲ ਕਿਵੇਂ ਕੱਢਣਾ ਹੈ। ਦੋਸਤੋ, ਤੇਲ ਦੇ ਖੂਹਾਂ ਨੂੰ ਲੱਭਣ ਲਈ ਵਿਗਿਆਨੀਆਂ ਦੁਆਰਾ ਦੋ ਟੈਕਨੀਕ ਵਰਤੀਆਂ ਜਾਂਦੀਆਂ ਨੇ। ਪਹਿਲੀ ਹੈ ਸੈਸਮਿਕ ਵੇਵਸ ਤੇ ਦੂਜੀ ਹੈ ਸੈਟੇਲਾਈਟ ਇਮੇਜਿੰਗ। ਸੈਸਮਿਕ ਲੇਅਰ ਵਿੱਚ ਉਹੀ ਸਾਧਨ ਜੋ ਭੂਚਾਲ ਦਾ ਅਧਿਐਨ ਕਰਨ ਵਿੱਚ ਵਰਤੇ ਜਾਂਦੇ ਨੇ, ਉਹਨਾਂ ਨਾਲ ਆਇਲ ਫੀਲਡ ਦਾ ਪਤਾ ਲੱਗ ਜਾਂਦਾ ਹੈ, ਕਿਉਂਕਿ ਇਹ ਵੇਵਸ ਧਰਤੀ ਦੇ ਹੇਠਾਂ ਹੁੰਦੀਆਂ ਨੇ, ਕਾਫੀ ਡੂੰਘਾਈ ਤੱਕ ਟਰੈਵਲ ਕਰਦੀਆਂ ਨੇ। ਜੀਓਲੋਜਿਸਟ ਇਹਨਾਂ ਵੇਵਸ ਨੂੰ ਧਰਤੀ ਦੇ ਵਿੱਚ ਛੱਡਦੇ ਨੇ ਤੇ ਬਹੁਤ ਧਿਆਨ ਨਾਲ ਰਿਕਾਰਡਿੰਗ ਕਰਦੇ ਨੇ। ਜੇਕਰ ਰਿਕਾਰਡਿੰਗ ਵਿੱਚ ਲਿਕੁਇਡ ਵਰਗੀ ਆਵਾਜ਼ ਸਾਊਂਡ ਵੇਵ ਨਾਲ ਟਕਰਾਉਂਦੀ ਹੈ ਤਾਂ ਵਿਗਿਆਨੀ ਸਮਝ ਜਾਂਦੇ ਨੇ ਕਿ ਲਿਕੁਇਡ ਯਾਨੀ ਕਿ Crude oil ਇੱਥੇ ਹੀ ਹੈ। ਸੈਟੇਲਾਈਟ ਇਮੇਜਿੰਗ ਵਿੱਚ ਬੇਸਿਕਲੀ ਉਹਨਾਂ ਥਾਵਾਂ ਦੀ ਤਸਵੀਰ ਲਈ ਜਾਂਦੀ ਹੈ ਜਿੱਥੇ ਇਨਸਾਨ ਨਹੀਂ ਜਾ ਸਕਦੇ। ਤਸਵੀਰਾਂ ਲੈ ਕੇ ਪੱਥਰਾਂ ਦੀਆਂ ਫਾਰਮੇਸ਼ਨ, ਸਟਰਕਚਰ, ਕਿੰਨੇ ਤਰ੍ਹਾਂ ਦੇ ਪੱਥਰ ਨੇ ਤੇ ਹੋਰ ਵੀ ਬਹੁਤ ਸਾਰੀ ਜਾਣਕਾਰੀ ਖੂਹ ਲੱਭਣ ਵਿੱਚ ਸੈਟੇਲਾਈਟ ਇਮੇਜਿੰਗ ਪ੍ਰੋਵਾਈਡ ਕਰਦੀ ਹੈ। ਹੁਣ ਤੇਲ ਦੇ ਖੂਹ ਤਾਂ ਲੱਭ ਲਏ, ਪਰ ਤੇਲ ਨੂੰ ਬਾਹਰ ਕਿਵੇਂ ਲੈ ਕੇ ਆਉਣਾ?
ਬੇਸਿਕਲੀ ਤੇਲ ਨੂੰ ਬਾਹਰ ਕੱਢਣ ਲਈ ਵਰਤੇ ਜਾਂਦੇ ਇਕਵਿਪਮੈਂਟ ਦਾ ਨਾਮ ਹੈ ਆਇਲ ਰਿਗਸ। ਆਇਲ ਰਿਗਸ ਇੱਕ ਤਰ੍ਹਾਂ ਦਾ ਮਸ਼ੀਨ ਪਲੇਟਫਾਰਮ ਹੁੰਦਾ ਹੈ, ਜਿਸ ਨਾਲ ਧਰਤੀ ਜਾਂ ਸਮੁੰਦਰ ਦੀ ਸਤ੍ਹਾ ਤੇ ਡਰਿਲ ਕਰਕੇ ਕਰੂਡ ਆਇਲ ਬਾਹਰ ਕੱਢਿਆ ਜਾਂਦਾ ਹੈ। ਇਹ ਆਇਲ ਰਿਗਸ ਮੇਨ ਤਿੰਨ ਤਰ੍ਹਾਂ ਦੇ ਹੁੰਦੇ ਨੇ: ਆਫਸ਼ੋਰ, ਔਨਸ਼ੋਰ ਤੇ ਫਲੋਟਿੰਗ ਰਿਗਸ। ਆਫਸ਼ੋਰ ਰਿਗਸ ਦੀ ਵਰਤੋਂ ਡੂੰਘੇ ਸਮੁੰਦਰ ਵਿੱਚ ਕੀਤੀ ਜਾਂਦੀ ਹੈ। ਇਹ ਵੀ ਇੱਕ ਮਸ਼ੀਨ ਪਲੇਟਫਾਰਮ ਹੁੰਦਾ ਹੈ, ਜਿਸ ਨਾਲ ਡਰਿਲ ਕਰਕੇ ਤੇਲ ਬਾਹਰ ਕੱਢਿਆ ਜਾਂਦਾ ਹੈ। ਔਨਸ਼ੋਰ ਰਿਗਸ ਦੀ ਵਰਤੋਂ ਜ਼ਮੀਨ ਵਿੱਚ ਕਰੂਡ ਆਇਲ, ਮਤਲਬ ਰੇਗਿਸਤਾਨ ਤੇ ਦਲਦਲੀ ਇਲਾਕੇ ਵਿੱਚ ਕੀਤੀ ਜਾਂਦੀ ਹੈ। ਇਸ ਦੀ ਇੱਕ ਆਮ ਐਗਜ਼ਾਮਪਲ ਅਰਬ ਦੇਸ਼ਾਂ ਵਿੱਚ ਜਿੱਥੇ-ਜਿੱਥੇ ਵੀ ਕੱਚਾ ਤੇਲ ਹੈ, ਉੱਥੇ ਔਨਸ਼ੋਰ ਰਿਗਸ ਜਾਂ ਲੈਂਡ ਰਿਗਸ ਨਾਲ ਤੇਲ ਬਾਹਰ ਕੱਢਿਆ ਜਾਂਦਾ ਹੈ। ਫਲੋਟਿੰਗ ਰਿਗਸ ਬੇਸਿਕਲੀ ਉਹ ਹੁੰਦੇ ਨੇ ਜਿੱਥੇ ਔਨਸ਼ੋਰ ਤੇ ਆਫਸ਼ੋਰ ਨੂੰ ਪਲੇਟਫਾਰਮ ਨਹੀਂ ਕੀਤਾ ਜਾ ਸਕਦਾ। ਇਹ ਦੋ ਤਰੀਕਿਆਂ ਤੇ ਨਿਰਭਰ ਕਰਦਾ ਹੈ: ਡਰਿਲ ਸ਼ਿਪ ਤੇ ਸੈਮੀ ਸਬਮਰੀਨ। ਡਰਿਲ ਸ਼ਿਪ ਦੀ ਵਰਤੋਂ ਡੂੰਘੇ ਸਮੁੰਦਰ ਵਿੱਚ ਕੀਤੀ ਜਾਂਦੀ ਹੈ, ਜਿੱਥੇ ਇੱਕ ਪਲੇਟਫਾਰਮ ਸਥਾਪਿਤ ਨਹੀਂ ਕੀਤਾ ਜਾ ਸਕਦਾ। ਇਹ ਇੱਕ ਸ਼ਿਪ ਉੱਪਰ ਲੱਗਿਆ ਪਲੇਟਫਾਰਮ ਹੁੰਦਾ ਹੈ, ਜੋ 3000 ਮੀਟਰ ਦੀ ਡੂੰਘਾਈ ਤੱਕ ਡਰਿਲ ਕਰ ਸਕਦਾ ਹੈ। ਸੈਮੀ ਸਬਮਰੀਨ ਸਮੁੰਦਰ ਦੀ ਸਤ੍ਹਾ ਤੇ ਜਾ ਕੇ ਡਰਿਲ ਕਰਦੀ ਹੈ, ਮਤਲਬ ਸਮੁੰਦਰੀ ਪਾਣੀ ਵਿੱਚ ਜਾ ਕੇ ਉਸਦੀ ਸਤ੍ਹਾ ਤੇ ਰਹਿ ਕੇ ਫਿਰ ਡਰਿਲ ਕਰਕੇ ਤੇਲ ਬਾਹਰ ਕੱਢਦੀ ਹੈ। ਹੁਣ ਕਰੂਡ ਆਇਲ ਜਾਂ ਕੱਚੇ ਤੇਲ ਨੂੰ ਰਿਫਾਈਨਰੀ ਤੱਕ ਪਹੁੰਚਾਇਆ ਜਾਂਦਾ ਹੈ, ਜਿੱਥੇ ਇਸ ਨੂੰ ਵੱਖ-ਵੱਖ ਰੂਪ ਦਿੱਤੇ ਜਾਂਦੇ ਨੇ। ਕਰੂਡ ਆਇਲ ਨੂੰ ਰਿਫਾਈਨਰੀ ਤੱਕ ਲੈ ਕੇ ਜਾਣ ਤੋਂ ਪਹਿਲਾਂ ਆਪਾਂ ਹਿਸਟਰੀ ਦੀ ਪਹਿਲੀ ਰਿਫਾਈਨਰੀ ਬਾਰੇ ਗੱਲ ਕਰਦੇ ਹਾਂ। ਸਾਲ 1850 ਜੇਮਸ ਯੰਗ ਮੈਲਡਰਮ ਅਤੇ ਐਡਵਰਡ ਵਿਲੀਅਮ ਬਿਨੀ ਨੇ ਮਿਲ ਕੇ EW Binney and company ਦੀ ਸ਼ੁਰੂਆਤ ਕੀਤੀ। ਇਹ ਉਹ ਪਹਿਲੀ ਰਿਫਾਈਨਰੀ ਸੀ ਜਿਸ ਨੇ ਕਰੂਡ ਆਇਲ ਨੂੰ ਰਿਫਾਈਨ ਕਰਨਾ ਸ਼ੁਰੂ ਕੀਤਾ। ਇਹ ਰਿਫਾਈਨਰੀ ਵਿੱਚ ਟੋਰਬਨਾਈਟ, ਸ਼ੈਲ ਤੇ ਬਿਟੂਮਿਨਸ ਕੋਲੇ ਤੋਂ ਤੇਲ ਕੱਢ ਕੇ ਨੈਫਥਾ ਅਤੇ ਲੁਬਰੀਕੇਸ਼ਨ ਤੇਲ ਬਣਾਇਆ ਗਿਆ। ਫਿਊਲ ਲਈ ਪੈਰਾਫਿਨ ਬਣਾਇਆ ਗਿਆ। ਦੋਸਤੋ, ਕੱਚੇ ਤੇਲ ਨੂੰ ਰਿਫਾਈਨ ਕਰਨ ਦੇ ਤਿੰਨ ਮੇਨ ਸਟੈਪ ਹੁੰਦੇ ਨੇ: ਸੈਪਰੇਸ਼ਨ, ਕਨਵਰਸ਼ਨ ਅਤੇ ਟਰੀਟਮੈਂਟ। ਸੈਪਰੇਸ਼ਨ ਸਟੈਪ ਵਿੱਚ ਕੱਚੇ ਤੇਲ ਨੂੰ ਪਾਈਪ ਰਾਹੀਂ ਇੱਕ ਗਰਮ ਫਰਨਸ ਵਿੱਚ ਪਾਇਆ ਜਾਂਦਾ ਹੈ ਤੇ 400 ਡਿਗਰੀ ਤੱਕ ਉਸ ਨੂੰ ਗਰਮ ਕਰਦੇ ਨੇ ਤੇ ਫਰਨਸ ਨਾਲ ਇੱਕ ਪਾਈਪ ਜੁਆਇਨ ਕੀਤੀ ਹੁੰਦੀ ਹੈ, ਜੋ ਇੱਕ ਫਰੈਸ਼ਨਿੰਗ ਟਾਵਰ ਨਾਲ ਕਨੈਕਟਡ ਹੁੰਦੀ ਹੈ, ਜੋ ਇੱਕ ਲੰਬੇ ਆਕਾਰ ਦਾ ਸਟਰਕਚਰ ਹੁੰਦਾ ਹੈ। ਇਸ ਕਨੈਕਟਡ ਟਾਵਰ ਵਿੱਚ ਕੱਚਾ ਤੇਲ ਗਰਮ ਹੋ ਕੇ ਅੰਦਰ ਆ ਜਾਂਦਾ ਹੈ ਤੇ ਇੱਕ ਭਾਫ ਦੇ ਰੂਪ ਵਿੱਚ ਬਦਲਣਾ ਸ਼ੁਰੂ ਹੋ ਜਾਂਦਾ ਹੈ। ਇਸ ਟਾਵਰ ਵਿੱਚ ਅਲੱਗ-ਅਲੱਗ ਪੁਆਇੰਟ ਤੇ ਟਰੇ ਲੱਗੀਆਂ ਹੁੰਦੀਆਂ ਨੇ। ਜਿਉਂ-ਜਿਉਂ ਭਾਫ ਠੰਡੀ ਹੁੰਦੀ ਹੈ ਤਾਂ ਉੱਪਰ ਵੱਲ ਨੂੰ ਜਾਂਦੀ ਹੈ ਤੇ ਹਰ ਇੱਕ ਫਿਊਲ ਦਾ ਬੋਇਲਿੰਗ ਪੁਆਇੰਟ ਹੁੰਦਾ ਹੈ। ਜਿਹੜੀ ਭਾਫ ਜਿਸ ਬੋਇਲਿੰਗ ਟੈਂਪਰੇਚਰ ਤੇ ਆ ਕੇ ਰੁਕ ਜਾਂਦੀ ਹੈ, ਉੱਥੋਂ ਇਸ ਨੂੰ ਦੁਬਾਰਾ ਸਟਾਕ ਦੀ ਮਦਦ ਨਾਲ ਲਿਕੁਇਡ ਬਣਾ ਲਿਆ ਜਾਂਦਾ ਹੈ ਤੇ ਇਸ ਤਰ੍ਹਾਂ ਕੱਚਾ ਤੇਲ ਕਈ ਸਟੇਜਾਂ ਵਿੱਚ ਟੁੱਟ ਜਾਂਦਾ ਹੈ। ਕਨਵਰਸ਼ਨ ਵਿੱਚ ਇਹ ਨਵੇਂ ਬਣੇ ਤਰਲ ਪਦਾਰਥਾਂ ਨੂੰ ਉਹਨਾਂ ਦੀ ਗੁਣਵੱਤਾ ਦੇ ਹਿਸਾਬ ਨਾਲ ਵੰਡ ਕਰ ਦਿੱਤੀ ਜਾਂਦੀ ਹੈ। ਐਗਜ਼ਾਮਪਲ ਦੇ ਤੌਰ ਤੇ ਆਪਾਂ ਪੈਟਰੋਲ ਪੰਪ ਤੇ ਦੇਖਦੇ ਹਾਂ ਕਿ ਦੋ ਤਰ੍ਹਾਂ ਦੇ ਪੈਟਰੋਲ ਹੁੰਦੇ ਨੇ, ਇੱਕ ਪਾਵਰ ਵਾਲਾ ਤੇ ਦੂਜਾ ਨਾਰਮਲ। ਇਸੇ ਸਟੇਜ ਤੇ ਇਹ ਡਿਵਾਈਡ ਕੀਤੇ ਜਾਂਦੇ ਨੇ। ਟਰੀਟਮੈਂਟ ਵਿੱਚ ਪੈਟਰੋਲੀਅਮ ਨੂੰ ਫਾਈਨਲ ਟੱਚ ਦਿੱਤਾ ਜਾਂਦਾ ਹੈ, ਜਿਸ ਵਿੱਚ ਬਹੁਤ ਸਾਰੀਆਂ ਅਸ਼ੁੱਧੀਆਂ ਹਟਾ ਦਿੱਤੀਆਂ ਜਾਂਦੀਆਂ ਨੇ। ਪੈਟਰੋਲੀਅਮ ਦੀ ਬਿਹਤਰ ਬਣਤਰ ਜਾਂ ਬਾਅਦ ਵਿੱਚ ਫਿਊਲ ਬਣ ਕੇ ਜਦੋਂ ਯੂਜ਼ ਹੁੰਦੇ ਨੇ, ਜੋ ਨੁਕਸਾਨਦਾਇਕ ਪਾਰਟੀਕਲ ਹੁੰਦੇ ਨੇ, ਜਿਵੇਂ ਕਿ ਮੇਨ ਸਲਫਰ ਹੁੰਦਾ ਹੈ, ਇੱਥੇ ਕੱਢ ਦਿੱਤਾ ਜਾਂਦਾ ਹੈ। ਜੇ ਪੈਟਰੋਲੀਅਮ ਵਿੱਚੋਂ ਸਲਫਰ ਨਾ ਕੱਢਿਆ ਜਾਵੇ ਤਾਂ ਅੱਜ ਦੇ ਮੁਕਾਬਲੇ ਐਨਵਾਇਰਮੈਂਟ ਵਿੱਚ ਦੁੱਗਣਾ ਪੋਲੂਸ਼ਨ ਹੋਊ। ਇਹਨਾਂ ਸਾਰੇ ਪ੍ਰੋਸੈਸ ਤੋਂ ਬਾਅਦ ਕੱਚਾ ਤੇਲ ਹੁਣ ਆਪਣੇ ਫਾਈਨਲ ਰੂਪ ਵਿੱਚ ਆ ਜਾਂਦਾ ਹੈ ਤੇ ਵੱਖ-ਵੱਖ ਪ੍ਰੋਡਕਟਸ ਵਿੱਚ ਬਦਲ ਜਾਂਦਾ ਹੈ। ਇਸ ਤੋਂ ਬਾਅਦ ਫਿਊਲ ਪ੍ਰੋਡਕਟਸ ਨੂੰ ਅਲੱਗ-ਅਲੱਗ ਟੈਂਕ ਜਾਂ ਡਰਮ ਵਿੱਚ ਸਟੋਰ ਕੀਤਾ ਜਾਂਦਾ ਹੈ, ਜਿੱਥੋਂ ਇਸ ਨੂੰ ਟਰਾਂਸਪੋਰਟ ਰਾਹੀਂ ਅਲੱਗ-ਅਲੱਗ ਥਾਵਾਂ ਤੇ ਡਿਸਟ੍ਰੀਬਿਊਟ ਕੀਤਾ ਜਾਂਦਾ ਹੈ। ਤੇ ਦੋਸਤੋ, ਇਹ ਸੀ ਅੱਜ ਦੀ ਮਾਡਰਨ ਜਾਣਕਾਰੀ। ਜੇ ਆਪਾਂ ਹਜ਼ਾਰਾਂ ਸਾਲ ਪਿੱਛੇ ਚੱਲੀਏ ਤਾਂ ਦੁਨੀਆ ਦਾ ਸਭ ਤੋਂ ਪਹਿਲਾ ਖੂਹ ਚਾਈਨਾ ਵਿੱਚ 347 AD ਵਿੱਚ ਲੱਭਿਆ ਗਿਆ ਤੇ ਬਾਂਸ ਦੀ ਮਦਦ ਨਾਲ 800 ਮੀਟਰ ਦੀ ਡੂੰਘਾਈ ਤੱਕ ਤੇਲ ਕੱਢਿਆ ਗਿਆ। ਇਹ ਇੱਕ ਰਿਕਾਰਡਡ ਜਾਣਕਾਰੀ ਹੈ। ਪਰ ਤੇਲ ਨੂੰ ਕਿਸੇ ਐਨਰਜੀ ਲਈ ਨਹੀਂ, ਸਗੋਂ ਦਵਾਈ ਦੇ ਤੌਰ ਤੇ ਵਰਤਿਆ ਗਿਆ। ਇਹੀ ਨਹੀਂ, ਐਂਸ਼ੀਅੰਟ ਸਿਵਲਾਈਜੇਸ਼ਨ ਦੇ ਦੌਰ ਵਿੱਚ ਵੀ ਹਜ਼ਾਰਾਂ ਸਾਲ ਪਹਿਲਾਂ ਬੇਬੀਲੋਨੀਅਨ, ਸਮੇਰੀਅਨਸ ਅਤੇ ਇਜਿਪਸ਼ੀਅਨ ਇਸ ਤੇਲ ਨੂੰ ਅੱਗ ਜਲਾਉਣ, ਦਵਾਈ ਦੇ ਤੌਰ ਤੇ, ਘਰਾਂ ਦੀ ਵਾਟਰ ਪ੍ਰੂਫਿੰਗ ਲਈ ਵਰਤਦੇ ਸਨ। ਦੋਸਤੋ, ਇੰਡੀਆ ਵਿੱਚ ਤੇਲ ਦਾ ਸਭ ਤੋਂ ਪਹਿਲਾ ਖੂਹ 1867 ਵਿੱਚ ਅਸਾਮ ਦੇ ਡਿਗਬੋਈ ਇਲਾਕੇ ਵਿੱਚ ਲੱਭਿਆ ਗਿਆ। ਇਸ ਇਲਾਕੇ ਵਿੱਚ ਅੰਗਰੇਜ਼ ਕੋਲੇ ਦੀ ਖੋਜ ਵਿੱਚ ਲੱਗੇ ਹੋਏ ਸੀ, ਪਰ ਉਹਨਾਂ ਨੂੰ ਲੱਭਿਆ ਬਲੈਕ ਗੋਲਡ। ਫਿਰ ਉੱਥੇ 1899 ਵਿੱਚ ਅਸਾਮ ਆਇਲ ਕੰਪਨੀ ਬਣਾਈ ਗਈ, ਜੋ ਆਇਲ ਦੀ ਜ਼ਿੰਮੇਵਾਰੀ ਸਾਰੀ ਇਸ ਕੰਪਨੀ ਦੀ ਸੀ। ਪਰ ਆਜ਼ਾਦੀ ਤੋਂ ਬਾਅਦ 1959 ਵਿੱਚ ਇੰਡੀਅਨ ਆਇਲ ਕਾਰਪੋਰੇਸ਼ਨ ਲਿਮਟਿਡ ਹੋਂਦ ਵਿੱਚ ਆਈ ਤੇ ਅਸਾਮ ਆਇਲ ਕੰਪਨੀ ਇਸ ਵਿੱਚ ਮਰਜ ਹੋ ਗਈ। ਤੇ ਭਾਰਤ ਵਿੱਚ Ministry of Petroleum and Natural Gas ਕਰਤਾ ਧਰਤਾ ਨੇ ਤੇ ਬਾਕੀ ਕੰਪਨੀਆਂ ਇਸ ਦਾ ਹੀ ਹਿੱਸਾ ਨੇ। ਤੇ ਦੋਸਤੋ, ਇਹ ਸੀ ਕੱਚੇ ਤੇਲ ਤੋਂ ਪੈਟਰੋਲੀਅਮ ਬਣਨ ਦੀ ਜਰਨੀ, ਇੱਕ ਸਰੋਤ ਜੋ ਪ੍ਰਾਚੀਨ ਆਰਗੈਨਿਕ ਮਟੀਰੀਅਲ ਤੋਂ ਪੈਦਾ ਹੋਇਆ ਤੇ ਅੱਜ ਦੇ ਸਮੇਂ ਜੀਓਲੋਜੀਕਲ ਪ੍ਰੋਸੈਸ ਦੁਆਰਾ ਉਸ ਨੂੰ ਫਾਈਨਲ ਟੱਚ ਦਿੱਤਾ ਗਿਆ। ਹਮੇਸ਼ਾ ਯਾਦ ਰੱਖੋ, ਪੈਟਰੋਲੀਅਮ ਦੀ ਕਹਾਣੀ ਸਾਨੂੰ ਇਹ ਸਿਖਾਉਂਦੀ ਹੈ ਕਿ ਧਰਤੀ ਦੀਆਂ ਕੁਦਰਤੀ ਪ੍ਰਕਿਰਿਆਵਾਂ ਦੀ ਇਨਕ੍ਰੈਡੀਬਲ ਪਾਵਰ ਅਤੇ ਮਿਸਟਰੀਜ਼ ਨੂੰ ਕਦੇ ਵੀ ਨਜ਼ਰਅੰਦਾਜ਼ ਨਹੀਂ ਕੀਤਾ ਜਾ ਸਕਦਾ। ਵੀਡੀਓ ਅੰਤ ਤੱਕ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।